ਨਕੀਦਰਾਨੋਂ ਨੀ ਰਕੇਸ਼ ਕੁਮਾਰ ਤੇ ਮਨੂਜ ਕੁਮਾਰ ਨੂੰ ਕਾਬੂ ਕਰਕੇ ਉਹਨਾਂ ਕੋਲੋਂ 30 ਗ੍ਰਾਮ ਹੈਰੋਇਨ ਬਰਾਮਦ ਕਰਕੇ ਕੇਸ ਰਿਜਿਸਟਰ ਕੀਤਾ ਹਰਮਨ ਪ੍ਰੀ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲ ਦੋ ਪਿਸਤੌਲ 32 ਬੋਰ ਤੇ ਚਾਰ ਮੈਗਜ਼ੀਨ ਤੇ ਦੋ ਰੌਂਦ ਬਰਾਮਦ ਕੀਤੇ ਤੇ ਜੁਦ ਨਸ਼ਾ ਵਿਰੁੱਧ ਮਹੀਨ ਬਿਤਾਇਆ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਐਸਐਸਪੀ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ ਤੇ ਜੇ ਸਾਡੇ ਐਸਐਚਓ ਸਦਰ ਤੇ ਉਹਨਾਂ ਦੀ ਪਾਰਟੀ ਨੇ ਨਾਕਾ ਲਾਇਆ ਸੀ ਨਾਕੀਦਰਾਂ ਨੂੰ ਨੇ ਰਕੇਸ਼ ਕੁਮਾਰ ਤੇ ਮਨੋਜ ਕੁਮਾਰ ਨੂੰ ਕਾਬੂ ਕਰਕੇ ਉਹਨਾਂ ਕੋਲੋਂ 30 ਗ੍ਰਾਮ ਹੈਰੋਇਨ ਬਰਾਮਦ ਕਰਕੇ ਕੇਸ ਰਜਿਸਟਰ ਕੀਤਾ ਤੇ ਉਹਨਾਂ ਦੀ ਜਿਹੜੀ ਫਰਦਰ ਪੁੱਛਗਿੱਛ ਤੇ ਅ ਅਮਨ ਕੁਮਾਰ ਤੇ ਉਹਦੀ ਵਾਈਫ ਉਹ ਲਿੰਕ ਹੋਏ ਸੀਗੇ ਜਿਹੜੇ ਉਹਨਾਂ ਦੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਤੇ ਉਹਨਾਂ ਨੂੰ ਅਰੈਸਟ ਕੀਤਾ ਤਾਂ ਉਹਨਾਂ ਤੋਂ 265 ਗ੍ਰਾਮ ਹੈਰੋਇਨ 27500 ਰੁਪਏ ਡਗਮਨੀ ਇੱਕ ਪਿਸਤੌਲ ਤੇ ਇੱਕ ਮੈਗਜ਼ੀਨ ਦੇ ਪੰਜ ਰੋਂਦ ਬਰਾਮਦ ਹੋਏ ਜੋ ਕਿ ਸਾਡੇ ਕੋਲ ਇਸ ਟਾਈਮ ਪੁਲਿਸ ਰਿਮਾਂਡ ਤੇ ਹੈਗੇ ਆ ਤੇ ਜਿਨ੍ਹਾਂ ਤੋਂ ਪੁਛਗਿਸ਼ ਕਰਕੇ ਹੋਰ ਅੱਗੇ ਜਿਹੜੇ ਸਰਾਗ ਜਿਹੜੇ ਅੱਗੇ ਚੱਲੂਗੇ ਕਿ ਕਿੱਥੋਂ ਲੈ ਕੇ ਆਏ ਆ ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਕਿਸੇ ਤਰ੍ਹਾਂ ਸਾਡੇ ਐਸਐਚਓ ਪੁਰਾਣਾ ਸ਼ਾਲਾ ਉਹਨਾਂ ਨੇ ਨਾਕੇ ਦਰਾਨ ਹਰਮਨ ਪ੍ਰੀਤ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲ ਦੋ ਪਿਸਤੌਲ ਬੱਤੀ ਬੋਰ ਤੇ ਚਾਰ ਮੈਗਜ਼ੀਨ ਤੇ ਦੋ ਰੌਂਦ ਬਰਾਮਦ ਕੀਤੇ ਤੇ ਉਹਦੀ گاਉ ਪੁਛਕਿਰਸ ਤੋਂ ਉਮਰਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਅੰਮ੍ਰਿਤਸਰ ਤੋਂ ਜਿਹਦੇ ਪਾਸੋਂ ਵੀ ਇੱਕ ਪਿਸਤੌਲ ਦੋ ਮੈਗਜ਼ੀਨ ਬਰਾਮਦ ਕੀਤੇ ਇਸੇ ਤਰ੍ਹਾਂ ਸਾਡਾ ਜਿਹੜਾ ਪੀਓ ਸਟਾਫ ਆ ਉਹਨੇ ਵੀ 카ਰ্তিক ਜਦੋਂ ਤੇ ਹੋਰ ਮੁਕਦਮਿਆਂ ਦੇ ਜਿਹੜੇ ਸਾਡੇ ਪੀਓ ਆ ਰੁਕੇਸ਼ ਕੁਮਾਰ ਉਹਨੂੰ ਅਰੈਸਟ ਕੀਤਾ ਇਹਨਾਂ ਤੇ ਕੋਈ ਪਹਿਲੇ ਵੀ ਕਦਮੇ ਦਰਜਾ ਇਹਨਾਂ ਸਾਰਿਆਂ ਦੇ ਪਹਿਲਾਂ ਮੁਕਦਮੇ ਦਰਜਾ ਇੱਕ ਇੱਕ ਦੋ ਦੋ ਜੀ ਕਿੱਥੋਂ ਲੈਣ ਆਲੇ ਨੇ ਜੀ ਜੋ ਜਿਹੜੇ ਹੈ ਜਿਹੜੇ ਹੈਰੋਇਨ ਵਾਲੇ ਆ ਇਹ ਪਹਿਲਾਂ ਇਹ ਬਟਾਲੇ ਦੇ ਰਹਿਣ ਵਾਲੇ ਤੇ ਦੂਸਰੇ ਜੀ ਅਮਰਤਪਾਲ ਕੋਈ ਨਹੀਂ ਅਮਰਤਪਾਲ ਅੰਮ੍ਰਿਤਸਰ ਦਾ ਰਹਿਣ ਵਾਲਾ ਆ ਤੇ ਹਰਮਨਪ੍ਰੀਤ ਅਖੇ ਨੂਹ ਪਿੰਡ ਆ ਉੱਥੇ ਰਹਿਣ ਵਾਲਾ ਕੋਈ ਮੈਲਾ ਨਹੀਂ ਇੱਕੋ ਮੈਲਾ ਵੀ ਕਿਸਾਲੀ ਉਹ ਲੇਡੀ ਬਣੀ ਥਾਲੇ ਹਾਂ ਲੇਡੀ ਆ ਲੇਡੀ ਰਮਾੜਦੇ ਆ ਜਦ ਰਕੇਸ਼ ਕੁਮਾਰ ਤੇ ਮਨੋਜ ਕੁਮਾਰ ਆਪਸ ਵਿੱਚ ਕੋਈ ਨਾ ਲਿਹਾ ਜੀ ਕੋਈ ਇੰਤਜ਼ਾਮ ਨਹੀਂ ਜਾਂਦਾ ਉਦਾਂ ਇਕੱਠੇ ਆ ਜਿੱਦਾਂ ਖੋਫ ਹੂਆਂ ਜਾਂ ਹੋਰ ਗੋਲੀ ਗਾਲੀਆਂ ਨਾਲ ਇਕੱਠਿਆਂ ਨੇ ਚਲਾਈ ਜਿਹਨੇ ਤੇ ਪੁਰਾਣੇ ਪਰਚੇ ਆ ਤੇ ਇਕੱਠਿਆਂ ਦਰ ਲੈ ਮੈਲਾ ਦਾ ਰੋਲ ਹੀ ਮੈਲਾ ਦਾ ਲੇਡੀ ਦਾ ਲੇਡੀ ਦਾ ਪੂਰਾ ਰੋਲ ਆ ਕੀ ਰੋਲ ਮਤਲਬ ਉਹ ਬੈਠੀ ਨਾ ਹਾਂ ਸਭ ਬੈਠੀ ਆ ਨਾਕੀਦਰਾਂ ਉਹਨੇ ਰਕੇਸ਼ ਕੁਮਾਰ ਤੇ ਮਨੋਜ ਕੁਮਾਰ ਨੂੰ ਕਾਬੂ ਕਰਕੇ ਉਹਨਾਂ ਕੋਲੋਂ 30 ਗ੍ਰਾਮ ਹੈਰੋਇਨ ਬਰਾਮਦ ਕਰਕੇ ਕੇਸ ਰਿਸਟਰ ਕੀਤਾ ਹਰਮਨ ਪ੍ਰੀ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲ ਦੋ ਪਿਸਤੌਲ ਬੱਤੀ ਬੋਰ ਤੇ ਚਾਰ ਮੈਗਜ਼ੀਨ ਤੇ ਦੋ ਰੌਂਦ ਬਰਾਮਦ ਕੀਤੇ ਗਏ ਜੁਦ ਨਸ਼ਾ ਵਿਰੁੱਧ ਮਹੀਨ ਬਿਤਾਤ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਐਸਐਸਪੀ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਵੇਂ ਐਸਐਚਓ ਸਦਰ ਤੇ ਉਹਨਾਂ ਦੀ ਪਾਰਟੀ ਨੇ ਨਕਲ ਆਇਆ ਸੀ ਨਾਕੀਦਰਾਂ ਨੂੰ ਰਕੇਸ਼ ਕੁਮਾਰ ਤੇ ਮਨੋਜ ਕੁਮਾਰ ਨੂੰ ਕਾਬੂ ਕਰਕੇ ਉਹਨਾਂ ਕੋਲੋਂ 30 ਗ੍ਰਾਮ ਹੈਰੋਇਨ ਬਰਾਮਦ ਕਰਕੇ ਕੇਸ ਰਜਿਸਟਰ ਕੀਤਾ ਤੇ ਉਹਨਾਂ ਦੀ ਜਿਹੜੀ ਫਰਦਰ ਪੁੱਛਗਿੱਛ ਤੇ ਇਹ ਅਮਨ ਕੁਮਾਰ ਤੇ ਉਹਦੀ ਵਾਈਫ ਉਹ ਲਿੰਕ ਹੋਏ ਸੀਗੇ ਜਿਹੜੇ ਉਹਨਾਂ ਦੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਤੇ ਉਨਨੂੰ ਅਰੈਸਟ ਕੀਤਾ ਤਾਂ ਉਹਨਾਂ ਤੋਂ 265 ਗ੍ਰਾਮ ਹੈਰੋਇਨ 27500 ਰੁਪਏ ਡਗਮਨੀ ਇੱਕ ਪਿਸਤੌਲ ਤੇ ਇੱਕ ਮੈਗਜ਼ੀਨ ਦੇ 5 ਰੋਂਗ ਬਰਾਮਦ ਹੋਏ ਜੋ ਕਿ ਸਾਡੇ ਕੋਲ ਇਸ ਟਾਈਮ ਪੁਲਿਸ ਰਿਮਾਂਡ ਤੇ ਹੈਗੇ ਆ ਤੇ ਜਿਨ੍ਹਾਂ ਤੋਂ ਪੁੱਛਗਿੱਛ ਕਰਕੇ ਹੋਰ ਅੱਗੇ ਜਿਹੜੇ ਸਰਾਗ ਜਿਹੜੇ ਅੱਗੇ ਚੱਲੂਗੇ ਕਿ ਕਿੱਥੋਂ ਲੈ ਕੇ ਆਏ ਆ ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਸੇ ਤਰ੍ਹਾਂ ਸਾਡੇ ਐਸਐਚਓ ਪੁਰਾਣਾ ਸ਼ਾਲਾ ਉਹਨਾਂ ਨੇ ਨਾਕੇ ਦੌਰਾਨ ਹਰਮਨਪ੍ਰੀਤ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲ ਦੋ ਪਿਸਤੌਲ 32 ਬੋਰ ਤੇ ਚਾਰ ਮੈਗਜ਼ੀਨ ਤੇ ਦੋ ਰੌਂਦ ਬਰਾਮਦ ਕੀਤੇ ਤੇ ਉਲੀ گاਉ ਪੁੱਛਕਿਸ਼ ਤੋਂ ਅਮਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਅੰਮ੍ਰਿਤਸਰ ਤੋਂ ਜਿਹਦੇ ਪਾਸੋਂ ਵੀ ਇੱਕ ਪਿਸਤੌਲ ਦੋ ਮੈਗਜ਼ੀਨ ਬਰਾਮਦ ਕੀਤੇ ਇਸੇ ਤਰ੍ਹਾਂ ਸਾਡਾ ਜਿਹੜਾ ਪੀਓ ਸਟਾਫ ਆ ਉਨੇ ਵੀ ਕਾਰਟਿਕ ਜਗਵਾਂ ਦੇ ਹੋਰ ਮੁਕਦਮਿਆਂ ਦੇ ਜਿਹੜੇ ਸਾਡੇ ਪੀਓ ਆ ਰੁਕੇਸ਼ ਕੁਮਾਰ ਉਹਨੂੰ ਅਰੈਸਟ ਕੀਤਾ ਇਹਨਾਂ ਦਾ ਕੋਈ ਪਹਿਲੇ ਵੀ ਕਦਮ ਨਹੀਂ ਦਰਜ ਜੀ ਇਹਨਾਂ ਸਾਰਿਆਂ ਦੇ ਪਹਿਲਾਂ ਮੁਕਦਮੇ ਦਰਜ ਆ ਇੱਕ ਇੱਕ ਦੋ ਦੋ ਜੀ ਕਿੱਥੋਂ ਰਹਿਣ ਵਾਲੇ ਨੇ ਜੀ ਜੇ ਇਹ ਜਿਹੜੇ ਹੈ ਜਿਹੜੇ ਹੈਰੋਇਨ ਵਾਲੇ ਆ ਇਹ ਪਹਿਲਾਂ ਇਹ ਬਟਾਲੇ ਦੇ ਰਹਿਣ ਵਾਲੇ ਤੇ ਦੂਸਰੇ ਜੀ ਅਮਰਤਪਾਲ ਕੋਈ ਨਹੀਂ ਅਮਰਤਪਾਲ ਅੰਮ੍ਰਿਤਸਰ ਦਾ ਰਹਿਣ ਵਾਲਾ ਆ ਤੇ ਹਰਮਨਪ੍ਰੀਤ ਅਥੇ ਨੂਹ ਪਿੰਡ ਆ ਉੱਥੇ ਰਹਿਣ ਵਾਲਾ ਕੋਈ ਮਹਿਲਾ ਨਹੀਂ ਇੱਕੋ ਮਹਿਲਾ ਵੀ ਕਿਸ ਨਾਲ ਹਾਂ ਲੇਡੀ ਆ ਜੀ ਯਾ ਦੇੜੀ ਮਾਰਕ ਦੇ ਯਰ ਕੇਸ਼ ਕੁਮਾਰ ਤੇ ਨੋਜ ਕੁਮਾਰ ਆਪਸ ਵਿੱਚ ਕੋਈ ਨਾ ਦਿਹਾਜ ਕੋਈ ਇੰਤਜ਼ਾਮ ਨਹੀਂ ਜਾਂ ਉਦਾਂ ਇਕੱਠੇ ਆ ਜਦਾਂ ਖੋਫ ਹੂਆਂ ਜਾਂ ਹੋਰ ਗੋਲੀ ਗਾਲੀਆਂ ਨਾਲ ਇਕੱਠਿਆਂ ਨੇ ਚਲਾਈ ਜਿਹਨੇ ਤੇ ਪੁਰਾਣੇ ਪਰਚੇ ਆ ਤੇ ਇਕੱਠਿਆਂ ਦਾ ਮੈਲਾ ਦਾ ਰੋਲ ਹੀ ਮੈਲਾ ਦਾ ਲੇਡੀ ਦਾ ਲੇਡੀ ਦਾ ਪੂਰਾ ਰੋਲ ਆ ਕੀ ਰੋਲ ਮਤਲਬ ਉਹ ਬੈਠੀ ਨਾ ਹਾਂ ਸਭ ਬੈਠੀ ਆ